ਦੀ ਡੁੱਬ ਮਰੋ! ਵਿਦਿਆਰਥੀਆਂ ਨੂੰ ਤੰਗ ਕਰਨਾ ਬੰਦ ਕਰੋ! ਕਾਲਜ ਪ੍ਰਸ਼ਾਸਨ ਮੁਰਦਾਬਾਦ! ਕਾਲਜ ਪ੍ਰਸ਼ਾਸਨ ਮੁਰਦਾਬਾਦ! ਹੱਕ ਲਵਾਂਗੇ ਏਕੇ ਨਾਲ! ਨੂੰ ਦਫਾ ਕਰੋ! ਜੋਸ਼ਨਾ ਸਿੰਗਲਾ ਮੁਰਦਾਬਾਦ! ਪ੍ਰਿੰਸੀਪਲ ਨੂੰ ਦਫਾ ਕਰੋ! ਕਾਲਜ ਪ੍ਰਸ਼ਾਸਨ ਸ਼ਰਮ ਕਰੋ! ਸ਼ਰਮ ਨਹੀਂ ਆਂਦੀ, ਡੁੱਬ ਮਰੋ! ਕਾਲਜ ਪ੍ਰਸ਼ਾਸਨ ਸ਼ਰਮ ਕਰੋ! ਸ਼ਰਮ ਨਹੀਂ ਆਂਦੀ, ਡੁੱਬ ਮਰੋ! ਜੋਸ਼ਨਾ ਸਿੰਗਲਾ ਮੁਰਦਾਬਾਦ!
ਹਾਏ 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 ਹਾਏ। ਸੁਣਦੇ ਹੈ ਨਹੀਂ, ਹਾਏ ਹਾਏ। ਕ੍ਰੀਮੀ ਲੇਅਰ ਖਤਮ ਕਰੋ! ਖਤਮ ਕਰੋ, ਖਤਮ ਕਰੋ! ਕ੍ਰੀਮੀ ਲੇਅਰ ਖਤਮ ਕਰੋ! ਖਤਮ ਕਰੋ, ਖਤਮ ਕਰੋ! ਜਿੰਦਾਬਾਦ! ਵਰਗ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪਿਛੜੇ ਵਰਗ ਦੀਆਂ ਮੰਗਾਂ ਪੂਰੀਆਂ ਕਰੋ! ਪੂਰੀਆਂ ਕਰੋ, ਪੂਰੀਆਂ।
ਹੱਕ ਲਵਾਂਗੇ ਏਕੇ ਨਾਲ! ਵਿਦਿਆਰਥੀ ਏਕਤਾ ਜ਼ਿੰਦਾਬਾਦ!
ਮੈਂ ਪੀਐਸਯੂ ਲਲਕਾਰ ਦੀ ਮੈਂਬਰ ਹਾਂ ਤੇ ਅਸੀਂ ਰਜਿੰਦਰਾ ਕਾਲਜ ਵਿੱਚ ਪੜ੍ਹਦੇ ਹਾਂ ਤੇ ਸਟੂਡੈਂਟ ਯੂਨੀਅਨ ਦਾ ਕੰਮ ਕਰਦੇ ਹਾਂ। ਅਸੀਂ ਮਤਲਬ ਕਾਲਜ ਦੇ ਵਿੱਚ ਜ- ਜਿਹੜਾ ਹੈਂ?
ਕਿਹੜਾ ਕਾਲਜ ਹੈ ਜੀ? ਕਿਹੜਾ ਕਾਲਜ?
ਅਸੀਂ ਰਜਿੰਦਰਾ ਕਾਲਜ ਦੇ ਵਿਦਿਆਰਥੀ ਹਾਂ। ਅਸੀਂ ਮਤਲਬ ਜਿਹੜਾ ਇਸ ਸਾਲ ਦੋ ਹਜ਼ਾਰ ਚੌਵੀ ਪੱਚੀ ਸੈਸ਼ਨ ਦੇ ਵਿੱਚ ਇੱਕ ਚਾਰ ਸਾਲਾ ਬੀਏ ਸ਼ੁਰੂ ਕੀਤੀ ਗਈ ਹੈ। ਉਸ ਬੀਏ ਦੇ ਵਿੱਚ ਜਿਹੜੇ ਸਬਜੈਕਟ ਬੀਏ ਦੇ ਵਿਦਿਆਰਥੀਆਂ ਨੂੰ ਦਿੱਤੇ ਜਾ ਰਹੇ ਆ, ਉਹ ਉਹ ਸਬਜੈਕਟ ਨਹੀਂ ਜੋ ਵਿਦਿਆਰਥੀ ਪੜ੍ਹਨਾ ਚਾਹੁੰਦੇ ਆ। ਸਬਜੈਕਟ ਉਹ ਨੇ ਜੋ ਪ੍ਰਸ਼ਾਸਨ ਨੇ ਬਣਾਏ ਨੇ, ਜੋ ਕਾਲਜ ਅਥਾਰਟੀ ਬਣਾ ਕੇ ਦੇ ਰਹੀ ਹੈ। ਉਹ ਵਿਦਿਆਰਥੀ ਨਹੀਂ ਪੜ੍ਹਨਾ ਚਾਹੁੰਦੇ। ਇਹਦੇ ਖਿਲਾਫ ਪਹਿਲੇ ਦਿਨ ਤੋਂ ਹੀ ਵਿਦਿਆਰਥੀ ਜਿੱਦਣ ਦੇ ਕਾਲਜ ਆਉਣ ਲੱਗੇ ਆ, ਉਦੋਂ ਤੋਂ ਹੀ ਵਿਦਿਆਰਥੀ ਸੰਘਰਸ਼ ਕਰ ਰਹੇ ਆ ਕਿ ਸਾਨੂੰ ਸਾਡੀ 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 ਮਰਜ਼ੀ ਦੇ ਜਿਹੜੇ ਵਿਸ਼ੇ ਆ, ਉਹ ਪੜ੍ਹਨ ਲਈ ਦਿੱਤੇ ਜਾਣ। ਤਾਂ ਇਹਦੇ ਖਿਲਾਫ ਪ੍ਰਸ਼ਾਸਨ ਲ- ਲਾ- ਲਾਰੇ ਲਾ ਰਿਹਾ ਸਾਨੂੰ ਨਿੱਤ ਦਿਨ। ਦੂਜੀ ਗੱਲ, ਜਿਹੜੇ ਵਿਦਿਆਰਥੀ ਪ੍ਰੋਟੈਸਟ ਕਰਦੇ ਆ, ਮੁਜ਼ਾਹਰੇ ਕਰਦੇ ਆ, ਉਹਨਾਂ ਨੂੰ ਨਾਮ ਕੱਟਣ ਦੀਆਂ ਧਮਕੀਆਂ, ਉਹਨਾਂ ਨੂੰ ਕਾਲਜ ਚੋਂ ਕੱਢਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ। ਤਾਂ ਸਾਡੀ ਮੰਗ ਹੈ ਵੀ ਜਿਹੜੇ ਇੱਕ ਤਾਂ ਜਿਹੜੇ ਸਬਜੈਕਟ ਕੰਬੀਨੇਸ਼ਨ ਵਿਦਿਆਰਥੀ ਲੈਣਾ ਚਾਹੁੰਦੇ ਆ, ਉਹ ਸਬਜੈਕਟ ਕੰਬੀਨੇਸ਼ਨ ਵਿਦਿਆਰਥੀਆਂ ਨੂੰ ਦਿੱਤੇ ਜਾਣ। ਦੂਜੀ ਜਿਹੜੀ ਸਮੱਸਿਆ ਸਾਨੂੰ ਕਾਲਜ ਦੇ ਵਿੱਚ ਆ ਰਹੀ ਹੈ ਵੀ ਜਿਹੜੀ ਸਾਨੂੰ ਅਥਾਰਟੀ ਦੁਆਰਾ, ਕਾਲਜ ਦੀ ਜਿਹੜੀ ਪ੍ਰਿੰਸੀਪਲ ਮੈਡਮ ਹੈ, ਉਹਦੇ ਦੁਆਰਾ ਸਾਨੂੰ ਪਰਸਨਲ ਕਮੈਂਟ ਕੀਤੇ ਜਾਂਦੇ ਆ ਕੁੜੀਆਂ ਨੂੰ, ਤੁਸੀਂ ਕੁੜੀਆਂ ਮੁੰਡਿਆਂ ਨਾਲ ਕਿਉਂ ਖੜੀਆਂ ਹੋ, ਮੁੰਡੇ ਕੁੜੀਆਂ ਨਾਲ ਕਿਉਂ ਖੜੇ ਆ, ਜਦਕਿ ਅਸੀਂ ਅਠਾਰਾਂ ਸਾਲ ਤੋਂ ਵੱਡੀ ਉਮਰ ਦੇ ਆ। ਇਹ ਸਾਡਾ ਮਤਲਬ ਹੱਕ ਹੈ ਕਿ ਅਸੀਂ ਕਿਹਦੇ ਨਾਲ ਖੜਨਾ, ਕਿਹਨੂੰ ਦੋਸਤ ਬਣਾਉਣਾ, ਇਹ ਸਾਡੀ ਮਰਜ਼ੀ ਹੈ।
ਇਹੋ ਜਿਹੇ ਪਰਸਨਲ ਕਮੈਂਟ ਸਾਨੂੰ ਕਰਨੇ, ਅਸੀਂ ਮਤਲਬ ਬਹੁਤ ਪਰੇਸ਼ਾਨ ਹੋਏ ਹੋਏ ਹਾਂ ਨਾ ਕਮੈਂਟ, ਇੰਨੇ ਨਿੱਜੀ ਕਮੈਂਟ ਸਾਨੂੰ ਕੀਤੇ ਜਾਂਦੇ ਆ। ਵਿਦਿਆਰਥੀ ਬਹੁਤ ਜ਼ਿਆਦਾ ਪ੍ਰਸ਼ਾਸਨ ਤੋਂ ਤੰਗ ਨੇ। ਤਾਂ ਸਾਡੀ ਮੰਗ ਹੈ ਵੀ ਜਿਹੜੇ ਇੱਕ ਤਾਂ ਫਸਟ ਈਅਰ ਦੇ ਵਿਦਿਆਰਥੀਆਂ ਦਾ ਮਸਲਾ ਹੈ ਵੀ ਜਿਹੜੇ ਸਬਜੈਕਟ ਉਹ ਪੜ੍ਹਨਾ ਚਾਹੁੰਦੇ ਆ, ਜਲਦ ਤੋਂ ਜਲਦ ਉਹਨਾਂ ਨੂੰ ਜਿਹੜੇ ਸਬਜੈਕਟ ਆ ਮੁਹੱਈਆ ਕਰਾਏ ਜਾਣ ਵੀ ਆਪਦੀਆਂ ਕਲਾਸਾਂ ਲਾ ਸਕਣ। ਦੂਜੀ ਗੱਲ ਹੈ ਵੀ ਇੱਥੋਂ ਮੈਡਮ ਦੀ ਬਦਲੀ ਕੀਤੀ ਜਾਵੇ। ਸਾਰੇ ਕਾਲਜ ਦੇ ਵਿਦਿਆਰਥੀ ਪਰੇਸ਼ਾਨ ਨੇ ਵੀ ਇਹ ਜਿਹੜਾ ਮੈਡਮ ਦਾ ਰਵੱਈਆ, ਜਿਹੜਾ ਵਿਦਿਆਰਥੀਆਂ ਨੂੰ ਨਿੱਤ ਤੰਗ ਕਰਦਾ, ਸਾਨੂੰ ਕਿਤੇ ਬੈਠਣ ਨਹੀਂ ਦਿੱਤਾ ਜਾਂਦਾ, ਅਸੀਂ ਕਿਤੇ ਖੜ੍ਹ ਨਹੀਂ ਸਕਦੇ, ਸਾਨੂੰ ਗੁਲਾਮਾਂ ਵਾਂਗੂ ਇੱਥੇ ਟਰੀਟ ਕੀਤਾ ਜਾਂਦਾ। ਅਸੀਂ ਸਖਤ ਖਿਲਾਫ ਇਹਦੀ ਸਖਤ ਨਿਖੇਧੀ ਕਰਦੇ ਹਾਂ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿੰਨਾ ਜਲਦੀ ਹੁੰਦਾ ਮੈਡਮ ਨੂੰ ਇੱਥੋਂ ਕੱਢਿਆ ਜਾਵੇ, ਸਾਨੂੰ ਰਾਹਤ ਦਵਾਈ ਜਾਵੇ।
ਕਾਕੇ ਕਾਕੇ।
ਮੇਰਾ ਮਤਲਬ ਇਹ ਹੈ ਕਿ ਜਿੰਨਾ ਸਾਨੂੰ ਪਰੇਸ਼ਾਨ ਕੀਤਾ ਜਾਂਦਾ, ਅਸੀਂ ਮਤਲਬ ਮੈਡਮ।
ਮੇਰਾ ਨਾਮ ਡਾਕਟਰ ਜੋਤਸਨਾ ਹੈ, ਪ੍ਰਿੰਸੀਪਲ ਗਵਰਨਮੈਂਟ ਰਾਜਿੰਦਰਾ ਕਾਲਜ ਬਠਿੰਡਾ।
ਇੱਕ ਵਿਦਿਆਰਥੀਆਂ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਦੇ ਵਿੱਚ ਮੰਗ ਤੁਹਾਡੀ ਬਦਲੀ ਦੀ ਕੀਤੀ ਜਾ ਰਹੀ ਹੈ, ਕੁਝ ਸਬਜੈਕਟਾਂ ਨੂੰ ਲੈ ਕੇ ਵੀ ਵਿਰੋਧ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ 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 ਅ, ਇਹਦੇ ਵਿੱਚ ਇਹ ਹੈ ਕਿ ਜੀ ਆਲ ਓਵਰ ਪੰਜਾਬ ਜਿਹੜੀ ਨਵੀਂ ਸਿੱਖਿਆ ਨੀਤੀ ਜਿਹੜੀ ਹੈਗੀ ਹੈ ਲਾਗੂ ਹੋਈ ਹੈ ਯੂ ਜੀ ਸੀ ਵੱਲੋਂ, ਤਾਂ ਉਹਦੇ ਵਿੱਚ ਜਿਹੜਾ ਹੈਗਾ ਯੂਨੀਵਰਸਿਟੀ ਵੱਲੋਂ ਸਾਨੂੰ ਕੁਝ ਵਿਸ਼ੇ ਜਿਹੜੇ ਸੀਗੇ ਦਿੱਤੇ ਗਏ ਸੀਗੇ, ਜਿਹਦੇ ਵਿੱਚੋਂ ਕਿ ਵਿਦਿਆਰਥੀਆਂ ਨੇ ਚੋਣ ਕਰਨੀ ਸੀ। ਤਾਂ ਉਹਦੇ ਵਾਸਤੇ ਅਸੀਂ ਵੀ ਜਿਹੜਾ ਹੈਗਾ ਕਾਲਜ ਦੇ ਵਿੱਚ, ਕਿਉਂਕਿ ਅ, ਅਧਿਆਪਕ ਜਿਹੜੇ ਹਨ ਉਹ ਵੀ ਉਹਨਾਂ ਦਾ ਨੰਬਰ ਜਿਹੜਾ ਹੈ ਉਹ ਦਿਨ ਪ੍ਰਤੀ ਦਿਨ ਅਸੀਂ ਦੇਖ ਰਹੇ ਹਾਂ ਘੱਟਦਾ ਜਾ ਰਿਹਾ ਹੈ। ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਵੀ ਹੈ, ਕਿਉਂਕਿ ਕੁਝ ਨਵੇਂ ਕਾਲਜਿਸ ਕੋਰਸਿਸ ਵੀ ਸ਼ੁਰੂ ਹੋਏ ਹਨ ਔਰ ਇਸ ਦੇ ਧਿਆਨ ਦੇ ਵਿੱਚ ਰੱਖਦੇ ਹੋਏ ਕਾਲਜ ਦੇ ਵਿੱਚ ਜਿਹੜੇ ਵਿਸ਼ੇ ਉਪਲਬਧ ਸਨ, ਉਹਨਾਂ ਵਿਸ਼ਿਆਂ ਦੇ ਮੁਤਾਬਿਕ ਅਸੀਂ ਬੱਚਿਆਂ ਨੂੰ ਸਬਜੈਕਟ ਜਿਹੜੇ ਹਨ ਉਹ ਉਹਨਾਂ ਨੂੰ ਚੋਣ ਕਰਨ ਦੇ ਵਾਸਤੇ ਅ, ਅਸੀਂ ਉਹਨਾਂ ਨੂੰ ਇੱਕ ਪੈਂਪ- ਅ, ਦਿੱਤਾ ਸੀਗਾ ਬਣਾ ਕੇ ਉਹ। ਔਰ ਉਹਦੇ ਵਿੱਚ ਕਿਉਂਕਿ ਇਸ ਟਾਈਮ ਦੇ ਉੱਪਰ ਲਗਭਗ ਨੌ ਸੌ ਸਤਾਸੀ ਬੱਚੇ ਹਨ ਔਰ ਉਹਨਾਂ ਸ- ਬੱਚਿਆਂ ਨੂੰ ਸਬਜੈਕਟ ਦੀ ਚੋਣ ਕਰਨ ਦੇ ਵਾਸਤੇ ਵੱਖ-ਵੱਖ ਅ, ਟੀ ਅਧਿਆਪਕਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਸਨ ਕਿ ਇੱਕ ਅਧਿਆਪਕ ਨੂੰ ਚਾਲੀ ਦੇ ਕਰੀਬ ਬੱਚੇ ਦਿੱਤੇ ਗਏ ਸਨ ਔਰ ਬੱਚਿਆਂ ਨੂੰ ਸਮਾਂ ਦਿੱਤਾ ਗਿਆ ਸੀ ਕਿ ਤੁਸੀਂ ਇਸ ਸਮੇਂ ਦੇ ਵਿੱਚ ਜਾ ਕੇ ਜੋ ਵਿਸ਼ੇ ਤੁਸੀਂ ਲੈਣਾ ਚਾਹੁੰਦੇ ਹੋ, ਇਸ ਟੈਂਪਲੇਟ ਦੇ ਮੁਤਾਬਿਕ ਜਿਹੜਾ ਪੰਜਾਬੀ ਯੂਨੀਵਰਸਿਟੀ ਵੱਲੋਂ ਦਿੱਤਾ ਗਿਆ ਸੀ, ਤੁਸੀਂ ਉਹ ਵਿਸ਼ਿਆਂ ਦੀ ਚੋਣ ਕਰ ਸਕਦੇ ਹੋ। ਤਾਂ ਉਹਦੇ ਵਿੱਚੋਂ ਨੌ ਸੌ ਸੱਠ ਦੇ ਕਰੀਬ ਜਿਹੜੇ ਸੀ ਵਿਦਿਆਰਥੀ, ਉਹ ਆਪਣੀ ਮਰਜ਼ੀ ਦੇ ਨਾਲ ਆਪਣੇ ਵਿਸ਼ੇ ਜਿਹੜੇ ਸੀ ਉਹ ਉਹਨਾਂ ਨੇ ਚੋਣ ਕਰ ਲਿੱਤੀ, ਕਿਉਂਕਿ ਹੁਣ ਇਮਤਿਹਾਨਾਂ ਦੇ ਫਾਰਮ ਵੀ ਭਰੇ ਜਾਣੇ ਹਨ ਔਰ ਜਦੋਂ ਬੱਚੇ ਇੱਕ ਵਾਰੀ ਇਮਤਿਹਾਨਾਂ ਦੇ ਫਾਰਮ ਭਰਨਗੇ, ਉਸ ਤੋਂ ਬਾਅਦ ਇੱਕ ਇੱਕ ਬੱਚੇ ਦਾ ਜਿਹੜਾ ਹੈਗਾ, ਅ, ਕਿਉਂਕਿ ਫਸਟ ਈਅਰ ਦੇ ਵਿੱਚ ਕਰੀਬਨ ਮੇਰੇ ਕੋਲੇ ਸਤਾਰਾਂ ਸੌ ਬੱਚਾ ਹੈ, ਤਾਂ ਉਹਨਾਂ ਸਤਾਰਾਂ ਸੌ ਬੱਚਿਆਂ ਦਾ ਇੱਕ ਇੱਕ ਫਾਰਮ ਜਿਹੜਾ ਹੈ ਉਹ ਕਮੇਟੀ ਵੱਲੋਂ ਚੈੱਕ ਕੀਤਾ ਜਾਏਗਾ ਕਿ ਕਿਸੇ ਬੱਚੇ ਨੇ ਕੋਈ ਵਿਸ਼ਾ ਗਲਤ ਤਾਂ ਨਹੀਂ ਭਰ ਦਿੱਤਾ, ਕਿ ਕੱਲ੍ਹ ਨੂੰ ਬੱਚੇ ਨੂੰ ਕੋਈ ਨੁਕਸਾਨ ਨਾ ਹੋਵੇ, ਉਹਦਾ ਕੋਈ ਰਿਜ਼ਲਟ ਨਾ ਰੁਕ ਜਾਵੇ ਜਾਂ ਬੱਚੇ ਦੀ ਕੋਈ ਰੀਅਪੀਅਰ ਨਾ ਆ ਜਾਵੇ। ਤਾਂ ਇਸ ਨੂੰ ਧਿਆਨ ਦੇ ਵਿੱਚ ਰੱਖ ਕੇ ਅਸੀਂ ਇਹ ਕਮੇਟੀਆਂ ਬਣਾ ਕੇ ਬੱਚਿਆਂ ਨੂੰ ਚੋਣ ਵਿਸ਼ਿਆਂ ਦੀ ਚੋਣ ਕਰਵਾਈ ਗਈ ਸੀ। ਪਰ ਉਹਦੇ ਵਿੱਚ ਵੀਹ ਕੁ ਬੱਚੇ ਸਨ ਜਿਹੜੇ ਕਿ ਉਹ ਸਬਜੈਕਟ ਕੰਬੀਨੇਸ਼ਨ ਮੰਗ ਰਹੇ ਹਨ ਜਿਹੜੇ ਕਿ ਪੋਸੀਬਲ ਨਹੀਂ ਹਨ ਕਾਲਜ ਦੇ ਵੱਲੋਂ ਦੇਣੇ। ਤਾਂ ਅਸੀਂ ਉਹਦੇ ਵਿੱਚ ਸੱਤ ਤਰ੍ਹਾਂ ਦੇ ਅਸੀਂ ਗਰੁੱਪ ਬਣਾਏ ਸੀ। ਤਾਂ ਬੱਚੇ ਜਿਹੜੇ ਹਨ ਸੱਤ ਛੇ ਤਰ੍ਹਾਂ ਦੇ ਗਰੁੱਪਸ ਦੀ ਬਜਾਏ ਇੱਕ ਗਰੁੱਪ ਦੇ ਵਿੱਚੋਂ ਹੀ ਚੋਣ ਕਰਨਾ ਚਾਹ ਰਹੇ ਹਨ। ਤਾਂ ਇਹਨਾਂ ਦਾ ਇਹ ਮਸਲਾ ਹੈ ਔਰ ਉਸ ਦੇ ਵਾਸਤੇ ਇਹ ਪਿਛਲੇ ਦੋ ਤਿੰਨ ਦਿਨਾਂ ਤੋਂ ਰੋਸ ਧਰਨਾ ਵਾਰ-ਵਾਰ ਬੁਲਾ ਰਹੀ ਹਾਂ ਕਿ ਤੁਸੀਂ ਆਓ, ਤੁਸੀਂ ਸਾਨੂੰ ਦੱਸੋ ਕਿ ਤੁਹਾਡੇ ਹਿਸਾਬ ਦੇ ਨਾਲ ਅਸੀਂ ਕਿਸ ਤਰ੍ਹਾਂ ਇਹ ਗਰੁੱਪ ਬਣਾਈਏ, ਕਿਉਂਕਿ ਗਰੁੱਪ ਤਾਂ ਬਣਾਉਣੇ ਪੈਣਗੇ। ਜੇ ਅਸੀਂ ਗਰੁੱਪ ਨਹੀਂ ਬਣਾਉਂਦੇ ਹਾਂ ਤਾਂ ਟਾਈਮ ਟੇਬਲ ਜਿਹੜਾ ਹੈ ਬਹੁਤ ਦੂਰ ਤੱਕ ਚਲਾ ਜਾਏਗਾ ਤੇ ਅਧਿਆਪਕ ਜਿਹੜੇ ਹਨ ਉਹਨਾਂ ਦੀ ਵੀ ਜਿਹੜੀ ਇਸ ਤੇ ਸਟੇ ਆਵਰਸ ਹਨ ਉਹ ਸਾਢੇ ਪੰਜ ਘੰਟੇ ਦੇ ਹੀ ਹਨ।
ਇੱਕ ਵਿਰੋਧ ਕੀਤਾ ਜਾ ਰਿਹਾ ਔਰ ਸ਼ਬਦਾਂ ਦੀ ਕੁਝ ਗਲਤ ਵਰਤੋਂ ਕੀਤੀ ਜਾ ਰਹੀ ਹੈ ਵੀ ਪ੍ਰਿੰਸੀਪਲ ਨੂੰ ਦਫਾ ਕਰੋ। ਲੱਗਦਾ ਵੀ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਦੇ ਸ਼ਬਦਾਂ ਦੀ ਵਰਤੋਂ ਕਰਨੀ ਚਾਹੀਦੀ ਹੈ?
ਹਾਂਜੀ, ਇਹ ਤਾਂ ਜੀ ਹੁਣ ਦੇਖੋ ਤੁਸੀਂ, ਅਸੀਂ ਕਾਲਜ ਦੇ ਵਿੱਚ ਪੜ੍ਹਾਉਂਦੇ ਹਾਂ, ਬੱਚੇ ਸਕੂਲਾਂ ਤੋਂ ਵੀ ਆਉਂਦੇ ਹਨ, ਤਾਂ ਇਹ ਕੋਈ ਇਹ ਅਧਿਆਪਕ ਤਾਂ ਇਹ ਸ਼ਬਦ ਜਿਹੜੇ ਹਨ ਬੱਚਿਆਂ ਨੂੰ ਕਲਾਸਾਂ ਦੇ ਵਿੱਚ ਸਿਖਾਉਂਦੇ ਨਹੀਂ ਹਨ। ਇਹ ਅਸ ਮੈਂ ਵੀ ਪਿਛਲੇ ਦੋ ਤਿੰਨ ਦਿਨ ਤੋਂ ਸੁਣ ਰਹੀ ਹਾਂ। ਜਿਹੜੀ ਬਦਲੀ ਦੀ ਮੰਗ ਕੀਤੀ ਜਾ ਰਹੀ ਹੈ ਉਹ ਸਿਰਫ ਇਸ ਕਰਕੇ ਹੈ ਕਿਉਂਕਿ ਕਾਲਜ ਦੇ ਵਿੱਚ ਪੰਤਾਲੀ ਸੌ ਵਿਦਿਆਰਥੀ ਹਨ। ਅਸੀਂ ਚਾਹੁੰਦੇ ਹਾਂ, ਮੈਂ ਤੇ ਮੇਰਾ ਸਟਾਫ ਚਾਹੁੰਦੇ ਹਾਂ ਕਿ ਕਾਲਜ ਵਿੱਚ ਅਨੁਸ਼ਾਸਨ ਹੋਵੇ, ਠੀਕ ਹੈ। ਤਾਂ ਇਸ ਦੇ ਕਰਕੇ ਜਿਹੜਾ ਹੈ ਵਿਦਿਆਰਥੀ ਜਿਹੜੇ ਕਲਾਸਾਂ ਲਗਾਉਣਾ ਚਾਹੁੰਦੇ ਹਨ, ਅਸੀਂ ਚਾਹੁੰਦੇ ਹਾਂ ਕਿ ਉਹ ਕਲਾਸਾਂ ਦੇ ਵਿੱਚ ਜਾਣ, ਪਰ ਕੁਝ ਵਿਦਿਆਰਥੀ ਹੁੰਦੇ ਹਨ ਇਸ ਤਰ੍ਹਾਂ ਦੇ ਜਿਹੜੇ ਕਿ ਇਸ ਤਰ੍ਹਾਂ ਦੀ ਚੀਜ਼ ਨਹੀਂ ਚਾਹੁੰਦੇ ਹੁੰਦੇ ਕਾਲਜ ਦੇ ਵਿੱਚ। ਉਹਨਾਂ ਨੂੰ ਲੱਗਦਾ ਹੈ ਕਿ ਜੇ ਅਸੀਂ ਕਾਲਜ ਦੇ ਵਿੱਚ ਦਾਖਲਾ ਲੈ ਲਿਆ ਹੈ ਤਾਂ ਅਸੀਂ ਜਦੋਂ ਮਰਜ਼ੀ ਆਈਏ, ਜਦੋਂ ਮਰਜ਼ੀ ਜਾਈਏ, ਸਾਨੂੰ ਕੋਈ ਕਲਾਸਾਂ ਦੇ ਵਿੱਚ ਜਾਣ ਦੇ ਲਈ ਨਹੀਂ ਕਹਿ ਸਕਦਾ ਹੈ। ਕਿਉਂਕਿ ਦੇਖੋ ਜੀ, ਪ੍ਰਿੰਸੀਪਲ ਜਿਹੜੀ ਇੱਕ ਸੰਸਥਾ ਹੁੰਦੀ ਹੈ ਉਹਦੇ ਮੁਖੀ ਦਾ ਮੁੱਖ ਜਿਹੜਾ ਕੰਮ ਹੈ ਉਹ ਕੀ ਹੈ ਕਿ ਵਿਦਿਆਰਥੀਆਂ ਦੀਆਂ ਦੀ ਪੜ੍ਹਾਈ ਕਰਵਾਉਣਾ ਔਰ ਕਾਲਜ ਦੇ ਵਿੱਚ ਅਨੁਸ਼ਾਸਨ ਕਾਇਮ ਰੱਖਣਾ, ਠੀਕ ਹੈ। ਤਾਂ ਇਸ ਦੇ ਵਿੱਚ ਜੇ ਕਿਸੇ ਨੂੰ ਇਹ ਚੀਜ਼ ਨਹੀਂ ਸੂਟ ਕਰ ਰਹੀ ਹੈ ਤਾਂ ਨੈਚੁਰਲੀ ਹੈ ਕਿ ਉਹ ਇਸ ਗੱਲ ਦਾ ਮੁੱਦਾ ਜਿਹੜਾ ਹੈ ਬਣਾਉਣਗੇ।
ਮੈਮ, ਇਸ ਤੋਂ ਇਲਾਵਾ ਇੱਕ ਕਹਿ ਰਹੇ ਸੀ ਕਿ ਪਝੱਤਰ ਪਰਸੈਂਟ ਹਾਜ਼ਰੀ।
ਜੇ ਜਦੋਂ ਤੱਕ ਸਾਡੀਆਂ ਨਜ਼ਰਾਂ ਦੇ ਸਾਹਮਣੇ ਨਹੀਂ ਹੋਣਗੇ, ਠੀਕ ਹੈ, ਤਾਂ ਉਹ ਤਾਂ ਹੁਣ ਦੇਖੋ ਜੀ ਸਿਕਿਉਰਿਟੀ ਵਾਲੇ ਹਨ, ਜੇ ਕਿਸੇ ਵਿਦਿਆਰਥੀ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਬੈਠੇ ਦੇਖਦੇ ਦੇਖਦੇ ਹਨ ਤਾਂ ਉਹ ਤਾਂ ਟੋਕਣਗੇ ਹੀ ਉਸ ਚੀਜ਼ ਦੇ ਵਿੱਚ, ਠੀਕ ਹੈ।
ਹੂੰ।
ਤੇ ਜਿਹੜੀ ਪਝੱਤਰ ਪਰਸੈਂਟ ਹਾਜ਼ਰੀਆਂ ਵਾਲੀ ਗੱਲ ਹੈ, ਇਹ ਯੂਨੀਵਰਸਿਟੀ ਦਾ ਹੀ ਨਿਯਮ ਹੈ, ਪੰਜਾਬੀ ਯੂਨੀਵਰਸਿਟੀ ਦਾ, ਕਿ ਵਿਦਿਆਰਥੀ ਦੀ ਇੱਕ ਵਿਸ਼ੇ ਦੇ ਵਿੱਚ ਪਝੱਤਰ ਪਰਸੈਂਟ ਹਾਜ਼ਰੀ ਜਦੋਂ ਹੋਏਗੀ ਤਾਂ ਹੀ ਉਹਦੀ ਇੰਟਰਨਲ ਅਸੈਸਮੈਂਟ ਜਾਏਗੀ, ਤਾਂ ਹੀ ਉਹਦੀ ਜਿਹੜੀ ਹੈਗੀ ਹੈ ਉਸ ਨੂੰ ਪੇਪਰ ਦੇਣ ਦਿੱਤੇ ਜਾਣਗੇ। ਤਾਂ ਇਹ ਜਿਹੜੀ ਹੈ ਅਸੀਂ ਇਹ ਕੋਈ ਬਾਹਰ ਜਾ ਕੇ ਨਹੀਂ ਕਰ ਰਹੇ ਹਾਂ, ਜੋ ਸਰਕਾਰੀ ਨਿਯਮ ਹਨ, ਜੋ ਪੰਜਾਬੀ ਯੂਨੀਵਰਸਿਟੀ ਵਾਲਾ ਨਿਯਮ ਜਿਹੜੇ ਹਨ ਉਹਨਾਂ ਨੂੰ ਹੀ ਅਸੀਂ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਮੈਮ, ਕੀ ਵਜ੍ਹਾ ਹੈ ਕਿ ਵਾਰ-ਵਾਰ ਤੁਹਾਡੀ ਬਦਲੀ ਦੀ ਮੰਗ ਕੀਤੀ ਜਾਂਦੀ? ਪਿਛਲੀ ਵਾਰ ਜੋ ਡੀਸੀ ਦਫ਼ਤਰ ਦੇ ਬਾਹਰ ਵੀ ਧਰਨਾ ਦੇ ਰਹੇ ਸੀਗੇ ਤੇ ਹੁਣ।